ਸ਼ਬਦ ਗੁਰੂ ਸਤਿਕਾਰ ਕਮੇਟੀ ਅਤੇ ਸ਼੍ਰੋਮਣੀ ਪੰਥਕ ਅਕਾਲੀ ਮਿਸਲ ਸ਼ਹੀਦ ਤਰਨਾ ਦਲ ਅਤੇ ਸ੍ਰੀ ਅਨੰਦਪੁਰ ਸਾਹਿਬ ਮੁੱਖ ਸੇਵਾਦਾਰ ਬਾਬਾ ਬਲਬੀਰ ਸਿੰਘ ਜੀ ਅਤੇ ਬਾਬਾ ਲਵਪ੍ਰੀਤ ਸਿੰਘ ਤਰਨਾ ਦਲ ਪੰਜਾਬ ਚੇਅਰਮੈਨ ਪ੍ਰਿਤਪਾਲ ਸਿੰਘ ਅਤੇ ਜ਼ਿਲ੍ਹਾ ਦਿਹਾਤੀ ਪ੍ਰਧਾਨ ਜਥੇਦਾਰ ਬਲਵਿੰਦਰ ਸਿੰਘ ਅਤੇ ਰਾਜਿੰਦਰ ਕੁਮਾਰ ਸ਼ਰਮਾ ਵੱਲੋਂ ਸਾਂਝੇ ਤੌਰ ਤੇ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਹ ਵੀ ਪੰਜਾਬ ਨਿਊਜ਼ ਦੀ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦਾਂ ਤਰਨਾ ਦਲ ਤੋਂ ਤੇ ਸਾਡੇ ਮੌਜੂਦਾ ਮੁਖੀ ਬਾਬਾ ਬਲਬੀਰ ਸਿੰਘ ਜੀ ਸ੍ਰੀ ਅਨੰਤਪੁਰ ਸਾਹਿਬ ਵਾਲੇ ਤੇ ਬਾਬਾ ਲਵਪ੍ਰੀਤ ਸਿੰਘ ਜੀ ਤੇ ਸਾਡੇ ਨਾਲ ਬੈਠੇ ਆ ਭਾਈ ਰਜਿੰਦਰ ਸਿੰਘ ਰਜਿੰਦਰ ਸ਼ਰਮਾ ਜੀ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਮਸਲੇ ਤੇ ਅਸੀਂ ਬੈਠੇ ਹਾਂ ਵੀ ਆਪਾਂ ਜਿਹੜਾ ਰਾਜਾ ਨਸ਼ੇੜੀ ਆ, ਆਪਾਂ ਰਾਜਾ ਕਿੰਗ ਨਹੀਂ ਕਵਾਂਗੇ, ਰਾਜਾ ਨਸ਼ੇੜੀ ਕਵਾਂਗੇ ਉਹਨੂੰ, ਕਿਉਂਕਿ ਉਹਦੀ ਮੈਂ ਵੀਡੀਓ ਵੇਖੀ ਆ ਨਸ਼ੇੜੇ ਵਾਲੀਆਂ, ਉਹਨੇ ਖੁਦ ਕਬੂਲ ਕੀਤਾ ਵੀ ਮੈਂ ਨਸ਼ਾ ਵੀ ਕਰਦਾ ਵਾਂ। ਤੇ ਉਸ ਬੰਦੇ ਨੂੰ ਅਸੀਂ ਚੌਵੀ ਘੰਟੇ ਦਾ ਵੀ ਦੋ ਦਿਨ ਦਾ ਟਾਈਮ ਦਿੱਤਾ ਸੀਗਾ ਵੀ ਦੋ ਦਿਨ ਦੇ ਵਿੱਚ ਵਿੱਚ ਸਾਨੂੰ ਆਪਣਾ ਸਪਸ਼ਟੀਕਰਨ ਦੇ, ਜੋ ਉਹ ਆਪਣੀਆਂ ਬੇਵਕੂਫੀਆਂ ਕਰ ਰਿਹਾ ਵਾ ਸਿੱਖ ਸੰਗਤ ਦੇ ਵਿੱਚ ਤੇ ਹੋਰ ਭਾਈਚਾਰੇ ਦੇ ਵਿੱਚ, ਜਿਹੜਾ ਇਹ ਗਲਤ ਕੰਮ ਕਰਦਾ ਪਿਆ ਵਾ, ਉਹਨੂੰ ਦੋ ਦਿਨ ਦਾ ਟਾਈਮ ਦਿੱਤਾ ਗਿਆ ਸੀਗਾ। ਰਜਿੰਦਰ ਸ਼ਰਮਾ ਜੀ, ਇਹਨਾਂ ਵੱਲੋਂ ਵੀ ਇਹਨਾਂ ਨੂੰ ਦੋ ਦਿਨ ਦਾ ਟਾਈਮ ਦਿੱਤਾ ਗਿਆ ਵਾ, ਪਰ ਨਾ ਤੇ ਸਾਨੂੰ ਕੋਈ ਪ੍ਰਸ਼ਾਸਨ ਦੇ ਵੱਲੋਂ ਵੀ ਕੋਈ ਭਰਵਾਂ ਹੰਗਾਰਾ ਮਿਲਿਆ ਵਾ ਤੇ ਨਾ ਇਸ ਚਵਲ ਵੱਲੋਂ ਆਪਣਾ ਕੋਈ ਸਪਸ਼ਟੀਕਰਨ ਦਿੱਤਾ ਗਿਆ ਵਾ। ਤੇ ਕੱਲ੍ਹ ਬਾਰਾਂ ਵਜੇ ਤੱਕ ਜਿਹੜਾ ਸਾਡਾ ਸਮਾਂ ਉਹ ਪੂਰਾ ਹੋ ਜਾਣਾ ਵਾ ਤੇ ਬਾਰਾਂ ਵਜੇ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਆ ਅਸੀਂ ਖੁਦ ਉਹ ਆਪ ਕਰਾਂਗੇ, ਕਿਉਂਕਿ ਪ੍ਰਸ਼ਾਸਨ ਜਿਹੜਾ ਵੀ ਉਹਨੇ ਕੋਈ ਦੱਸਿਆ ਨਹੀਂਗਾ ਵੀ ਅਸੀਂ ਇਹਦੇ ਬਾਰੇ ਕੀ ਕਰਨਾ ਤੇ ਕੀ ਨਹੀਂ ਕਰਨਾ। ਕਿਉਂਕਿ ਜੇ ਇਸੇ ਤਰ੍ਹਾਂ ਹੀ ਨਵੇਂ ਨਵੇਂ ਬਾਬੇ ਉੱਠਦੇ ਗਏ, ਨਵੇਂ ਨਵੇਂ ਬਾਬੇ ਆਪਣਾ ਕੰਮ ਕਰਦੇ ਗਏ, ਜਿਹੜੀਆਂ ਸੰਗਤ ਆ ਸੰਗਤਾਂ ਦੇ ਵਿੱਚ ਪੁੱਠੇ ਕੰਮ ਕਰਦੇ ਰਹੇ, ਆਪਣੇ ਹੋਰ ਹੀ ਜੈ ਮਾਤਾ ਦੀ ਜੈ ਮਾਤਾ ਦੀ ਮਾਤਾ ਦੇ ਨਾਮ ਨੂੰ ਬਦਨਾਮ ਕਰ ਰਿਹਾ ਬੰਦਾ, ਮਾਤਾ ਦੇ ਨਾਮ ਦੀ ਇਹ ਬੇਅਦਬੀ ਕਰਦਾ ਪਿਆ ਵਾ, ਗੁਰੂ ਘਰਾਂ ਦੇ ਵਿੱਚ ਜਾ ਕੇ ਇਹ ਬੇਅਦਬੀ ਕਰਦਾ ਪਿਆ ਵਾ, ਫਿਰ ਪਤਾ ਨਹੀਂ ਕਿੱਥੇ ਕਿੱਥੇ ਡੇਰਿਆਂ ਦੇ ਉੱਤੇ ਗਿਆ ਵਾ, ਮਸੀਤਾਂ ਮੰਦਰਾਂ ਦੇ ਵਿੱਚ ਜਾ ਕੇ ਇਹਨੇ ਗਲਤ ਕੰਮ ਕੰਮ ਕੀਤੇ ਆ। ਤੇ ਇਸ ਤੋਂ ਬਾਅਦ ਵਿੱਚ ਇਹਦੀ ਮਾਤਾ ਦੀ ਵੀਡੀਓ ਆਈ ਆ ਵੀ ਇਸ ਬੰਦੇ ਨੇ ਵੀ ਮੈਨੂੰ ਰਾਤ ਅੱਧੀ ਅੱਧੀ ਰਾਤ ਠੁੱਡੇ ਮਾਰ ਕੇ ਉਠਾ ਦਿੰਦਾ ਸੀ, ਬੋਲ ਜੈ ਮਾਤਾ ਦੀ। ਇਹ ਕਾਹਦਾ ਭਗਤ ਆ, ਕੀ ਚੀਜ਼ ਆ? ਇਹ ਕੁਝ ਨਹੀਂ ਹੈਗਾ ਬੰਦਾ, ਇਹ ਸਿਰਫ ਨਸ਼ੇ ਦੇ ਆਪਣਾ ਇਹ ਨਸ਼ੇ ਦਾ ਇੱਕ ਆਦੀ ਆ ਤੇ ਨਸ਼ੇ ਦੇ ਲੋਰ ਦੇ ਵਿੱਚ ਇਹ ਸਭ ਕੁਝ ਕਰਦਾ ਪਿਆ ਵਾ। ਇਸ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਜਿਹੜੀ ਅਜੇ ਤੱਕ ਇਹ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਉਹ ਕਾਰਵਾਈ ਕਰ ਦੇਣ ਇਹਦੇ ਉੱਤੇ। ਇਹਦੇ ਜਿਹੜੇ ਗਨਮੈਨ ਦਿੱਤੇ ਗਏ ਆ, ਉਹ ਇਹਦੇ ਕੋਲੋਂ ਵਾਪਸ ਲੈ ਲਏ ਜਾਣ। ਇਹ ਕੋਈ ਮੰਤਰੀ, ਕੋਈ ਲੀਡਰ ਹੀ, ਇਹ ਕੋਈ ਸਰਕਾਰੀ ਅਹੁਦੇਦਾਰ ਹੀ। ਇਹ ਮੈਂ ਕੱਲ੍ਹ ਵੀ ਬੇਨਤੀ ਕੀਤੀ ਆ ਵੀ ਇਹ ਕੀ ਹੈਗਾ, ਕੀ ਚੀਜ਼ ਹੀ ਵੀ ਜਿਹੜੇ ਅਸੀਂ ਇਹਨਾਂ ਨੂੰ ਗਨਮੈਨ ਦੇ ਦਿੱਤੇ ਆ। ਪ੍ਰਸ਼ਾਸਨ ਜੀ, ਹੱਥ ਬੰਨ੍ਹ ਕੇ ਬੇਨਤੀ ਆ, ਅਸੀਂ ਕੋਈ ਵੀ ਗਨਮੈਨ ਦਿੰਦੇ ਆ, ਕਿਸੇ ਨੂੰ ਸਿਕਿਉਰਿਟੀ ਦਿੰਦੇ ਆ, ਉਹਦੇ ਬਾਰੇ ਕੋਈ ਨਾ ਕੁਝ ਸਾਡਾ ਵੇਖਣਾ ਫਰਜ਼ ਬਣਦਾ ਵਾ ਕਿ ਅਸੀਂ ਸਿਕਿਉਰਿਟੀ ਕਿਹਨੂੰ ਦੇ ਰਹੇ ਆ, ਕੀ ਕਰਦੇ ਪਏ ਆ। ਅਸੀਂ ਐਵੇਂ ਜਿਹਨੂੰ ਮਰਜ਼ੀ ਸਿਕਿਉਰਿਟੀ ਦੇਤੀ, ਇਹ ਗੱਲਾਂ ਕੁਝ ਸਹੀ ਨਹੀਂ ਹੈਗੀਆਂ। ਕਦੀ ਨੱਚਣ ਵਾਲੀਆਂ ਨੂੰ ਸਿਕਿਉਰਿਟੀ ਦੇਤੀ ਤੇ ਕਦੀ ਇਹੋ ਜਿਹੇ ਕੰਜਰਾਂ ਨੂੰ ਸਿਕਿਉਰਿਟੀ ਦੇਤੀ। ਅਸੀਂ ਕੋਈ ਉਹਦੀ ਕੋਈ ਬੈਕਗਰਾਉਂਡ, ਕੋਈ ਉਹਦੀ ਪੁੱਛ-ਦੱਸ ਕੋਈ ਕਰਕੇ ਫਿਰ ਸਿਕਿਉਰਿਟੀ ਫਿਰ ਸਿਕਿਉਰਿਟੀ ਦਿਆ ਕਰੋ। ਇੱਦਾਂ ਸਿਕਿਉਰਿਟੀ ਦੇਣ ਦਾ ਕੋਈ ਮਤਲਬ ਨਹੀਂ ਬਣਦਾ। ਇਹਦੇ ਕੋਲੋਂ ਜਿਹੜੀ ਸਿਕਿਉਰਿਟੀ ਵਾਪਸ ਲਈ ਜਾਏ, ਇਹਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਇਹਦੇ ਉੱਤੇ ਜਿਹੜਾ ਪਰਚਾ ਉਹ ਠੋਕ ਕੇ ਦਿੱਤਾ ਜਾਵੇ। ਬਾਰਾਂ ਵਜੇ ਤੱਕ ਟਾਈਮ ਆ, ਉਸ ਤੋਂ ਬਾਅਦ 'ਚ ਆਪਾਂ ਹਾਲ ਗੇਟ ਜਿਹੜਾ ਹਾਲ ਗੇਟ ਜਾ ਕੇ ਆਪਾਂ ਬੈਠ ਕੇ ਆਪਾਂ ਧਰਨੇ ਦੇ ਤੌਰ ਦੇ ਉੱਤੇ ਇਹਦੇ ਖਿਲਾਫ ਆਪਾਂ ਮੁਜ਼ਾਹਰਾ ਲਾਵਾਂਗੇ। ਜੇ ਪ੍ਰਸ਼ਾਸਨ ਕਾਰਵਾਈ ਕਰ ਦੇਗਾ ਤੇ ਸਭ ਤੋਂ ਵਧੀਆ, ਜੇ ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ ਤੇ ਕੱਲ੍ਹ ਬਾਰਾਂ ਵਜੇ ਤੋਂ ਬਾਅਦ 'ਚ ਅਸੀਂ ਆਪਣੀ ਜਿਹੜੀ ਬਣਦੀ ਕਾਰਵਾਈ ਉਹ ਕਰਾਂਗੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ, ਜ਼ਿਲ੍ਹਾ ਦਿਹਾਤੀ ਜਥੇਦਾਰ, ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦਾਂ ਤਰਨਾ ਦਲ ਵੱਲੋਂ ਦਾਸ ਨੂੰ ਲਾਇਆ ਗਿਆ ਹੈ। ਇਹ ਇਸ ਸਿਲਸਿਲੇ ਦੇ ਵਿੱਚ ਬਾਬਾ ਜੀ ਨੇ ਸਾਨੂੰ ਫੋਨ ਕੀਤਾ ਕਿ ਇਹਨਾਂ ਦੇ ਕੋਲ ਜਾਓ ਔਰ ਜਾ ਕੇ ਵੇਖੋ ਵੀ ਇਹ ਕੀ ਮਾਮਲਾ ਹੈ। ਅਤੇ ਉਸ ਮਾਮਲੇ ਦੇ ਵਿੱਚ ਜਿਹੜਾ ਇਹ ਕਹਿ ਰਹੇ ਨੇ ਰਾਜਾ, ਇਹ ਜਿਹੜਾ ਭਿਖਾਰੀਆਂ ਨੂੰ ਪ੍ਰਮੋਟ ਕਰ ਰਿਹਾ ਵਾ, ਇਸ ਨੂੰ ਸਰਕਾਰ ਨੂੰ ਵੀ ਥੋੜ੍ਹਾ ਜਿਹਾ ਹੱਥ ਬੰਨ੍ਹ ਕੇ ਬੇਨਤੀ ਹੈ ਭਈ ਇਹੋ ਜਿਹਾ ਕੋਈ ਸ਼ਖਸ ਵੇਖ ਲਿਆ ਕਰੋ। ਸਰ ਸਰਕਾਰ ਜਿਹੜੀ ਆ ਮੇਰੇ ਹਿਸਾਬ ਦੇ ਨਾਲ ਉਹ ਸੁੱਤੀ ਪਈ ਆ ਅਤੇ ਸੁੱਤੀ ਪਈ ਸਰਕਾਰ ਨੂੰ ਜਗਾਉਣਾ ਪੈਣਾ ਵਾ। ਉਹਨੂੰ ਜਗਾਉਣ ਵਾਸਤੇ ਠੀਕ ਸਵੇਰੇ ਬਾਰਾਂ ਵਜੇ ਤੋਂ ਬਾਅਦ ਜਿਹੜਾ ਹਾਲ ਗੇਟ ਦੇ ਸਾਹਮਣੇ ਧਰਨਾ ਲਾਇਆ ਜਾਵੇਗਾ। ਅਤੇ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਆਪਣੇ ਜ਼ਿਲ੍ਹੇ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਇਹ ਕੁਝ ਵੇਖ ਕੇ ਘਟਨਾਵਾਂ ਜਿਹੜੀਆਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ। ਕਦੀ ਕੋਈ ਰਾਜਾ ਆ ਗਿਆ ਕਿੰਗ, ਕਦੀ ਪ੍ਰਵਾਸੀਆਂ ਦੇ ਵੱਲੋਂ ਕੋਈ ਨਾ ਕੋਈ।
ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ ਜੀ। ਸਾਰੇ ਪੰਜਾਬੀਆਂ ਨੂੰ ਔਰ ਖਾਸ ਤੌਰ ਤੇ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਾਸੀਆਂ ਨੂੰ ਮੈਂ ਇੱਕ ਤੁਹਾਡੇ ਮੀਡੀਆ ਦੇ ਥਰੂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਚੰਦ ਦਿਨ ਪਹਿਲਾਂ ਇਹ ਜਿਹੜਾ ਡਰਾਮੇਬਾਜ਼ ਬੰਦਾ ਜਿਹੜਾ ਆਪਣੇ ਆਪ ਨੂੰ ਰਾਜਾ ਕਿੰਗ ਅਖਵਾਉਂਦਾ, ਇਹ ਕਿੰਗ ਅਖਵਾਉਣ ਦੇ ਕਾਬਲ ਹੀ ਨਹੀਂ ਹੈਗਾ। ਇਹ ਕਿੰਗ ਕਿੱਥੋਂ ਹੋ ਗਿਆ?
ਇਹ ਤੇ ਇੱਕ ਨਸ਼ੇੜੀ ਜਿਹਾ ਬੰਦਾ ਜੋ ਕਿ ਸ਼ਰੇਆਮ ਨਸ਼ੇ ਕਰਦਾ ਔਰ ਲੋਕਾਂ ਨੂੰ ਇਹਨੇ ਪਿੱਛੇ ਲਾਇਆ। ਇੱਕ ਬੰਨੇ ਭਿਖਾਰੀ ਜਿਹੜੇ ਆ, ਪਰ ਸਰਕਾਰ ਜਿਹੜੀ ਆ ਬੰਦ ਕਰਨ ਡਈ ਆ, ਇਹ ਭਿਖਾਰੀ ਪ੍ਰਮੋਟ ਕਰਨ ਡਿਆ। ਅਸੀਂ ਚੌਵੀ ਘੰਟੇ ਦਾ ਸਮਾਂ ਵਿਸ਼ਵ ਹਿੰਦੂ ਰਕਸ਼ਾ ਸੰਘ ਨਿਆਸ ਅੰਮ੍ਰਿਤਸਰ ਵੱਲੋਂ ਔਰ ਆਪਣੇ ਭਗਵਾਨ ਸੈਨਾ ਤੋਂ ਪੰਕਜ ਦਵੇਸਰ ਜੀ, ਸਚਨ ਬਹਿਲ ਜੀ, ਸ਼ਿਵ ਸੈਨਾ ਲਾਈਨ ਤੋਂ ਹੋਰ ਸਾਰੀਆਂ ਜਥੇਬੰਦੀਆਂ ਔਰ ਸਾਡੇ ਨਾਲ ਸਿੱਖ ਜਥੇਬੰਦੀ ਤੋਂ ਸਾਡੇ ਜਥੇਦਾਰ ਸਾਹਿਬ ਬੈਠੇ ਨੇ। ਸਾਡੇ ਮੁੱਖ ਜਥੇਦਾਰ ਸਾਹਿਬ ਜਥੇਦਾਰ ਸਰਦਾਰ ਬਲਬੀਰ ਸਿੰਘ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਜਿਹੜਾ ਸਾਰਾ ਪ੍ਰੋਗਰਾਮ ਇਹ ਹੋਊਗਾ। ਅਸੀਂ ਡਟ ਕੇ ਵਿਰੋਧ ਕਰਦੇ ਹਾਂ ਔਰ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਵੀ ਚੌਵੀ ਘੰਟਿਆਂ ਦੇ ਵਿੱਚ ਇਸ ਬੰਦੇ ਦੇ ਉੱਤੇ ਕੋਈ ਕਾਰਵਾਈ ਕਰਕੇ ਇਹਨੂੰ ਸਲਾਖਾਂ ਦੇ ਪਿੱਛੇ ਭੇਜੋ, ਲੇਕਿਨ ਸਾਡੇ ਨਾਲ ਅਜੇ ਤੱਕ ਕੋਈ ਪ੍ਰਸ਼ਾਸਨ ਨੇ ਸੰਪਰਕ ਨਹੀਂ ਕੀਤਾ, ਨਾ ਇਸ ਬੰਦੇ ਦੇ ਕੋਈ ਕਾਰਵਾਈ ਕੀਤੀ ਆ। ਪਰਸੋਂ ਠੀਕ ਸਾਢੇ ਗਿਆਰਾਂ ਬਾਰਾਂ ਵਜੇ ਦੇ ਕਰੀਬ ਹਾਲ ਗੇਟ ਦੇ ਬਾਹਰ ਸਾਰੀਆਂ ਜਥੇਬੰਦੀਆਂ ਮਿਲ ਕੇ, ਜਿਹਦੇ ਵਿੱਚ ਸਾਰੇ ਇਕੱਠੇ ਹੋਵਾਂਗੇ, ਇਹਦੇ ਖਿਲਾਫ ਉੱਥੇ ਮੁਜ਼ਾਹਰਾ ਕਰਾਂਗੇ ਔਰ ਡਟ ਕੇ ਇਹਦਾ ਵਿਰੋਧ ਕਰਾਂਗੇ। ਅਗਰ ਪ੍ਰਸ਼ਾਸਨ ਇਹਦੇ ਖਿਲਾਫ ਕੋਈ ਕਾਰਵਾਈ ਕਰ ਦਿੱਤੀ ਤੇ ਫਿਰ ਜਿਵੇਂ ਪ੍ਰਸ਼ਾਸਨ ਕਹੇਗਾ ਅਸੀਂ ਸਹਿਮਤ ਹਾਂ, ਅਗਰ ਨਹੀਂ ਹੁੰਦੀ ਤੇ ਸਮੂਹ ਜਥੇਬੰਦੀਆਂ ਸਾਰੀਆਂ ਰਲ ਕੇ ਇਹਦਾ ਡਟ ਕੇ ਉੱਥੇ ਵਿਰੋਧ ਕਰਾਂਗੇ। ਵੱਧ ਤੋਂ ਵੱਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਰਸੋਂ ਬਾਰਾਂ ਵਜੇ ਦੇ ਕਰੀਬ ਕਰੀਬ ਉੱਥੇ ਹਾਲ ਗੇਟ ਦੇ ਬਾਹਰ ਸਾਰੇ ਬੰਦੇ ਧਰਨੇ ਤੇ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।